ਤਿਆਰ ਤਾਂ ਪੈ ਰਿਹਾ ਪੰਗਾ ਵਾਰ-ਵਾਰ। ਜੀ ਹਾਂ ਦੋਸਤੋ, ਇਹ ਮਜ਼ਾਕ ਵੀ ਇੱਕ ਤੰਜ ਵੀ ਹੈ, ਪਰ ਸੱਚਾਈ ਵੀ ਹੈ ਜੋ ਅੱਜ ਕੱਲ੍ਹ punjab ਦੀ ਸਿਆਸਤ ਵਿੱਚ ਹੋ ਰਿਹਾ ਹੈ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਪਹਿਲਾਂ ਵੀ ਸੁਖਬੀਰ ਬਾਦਲ ਦਾ ਇੱਕ ਬਿਆਨ ਆਇਆ ਸੀ ਕਿ ਸੁਖਬੀਰ ਬਾਦਲ ਨੇ ਸਾਫ਼ ਕਿਹਾ ਸੀ ਭਗਵੰਤ ਮਾਨ ਸੀਐਮ ਮਾਨਯੋਗ ਬਾਰੇ ਵੀ ਇਹ ਗਲਤ ਕਰ ਰਹੇ, ਤਾਨਾਸ਼ਾਹੀ ਯਾਨੀ ਕਿ ਸਿਆਸਤ ਦੇ ਖਿਲਾਫ ਸਾਡੇ ਤੇ ਪਰਚੇ ਕਰਾ ਰਹੇ ਨੇ। ਤੇ ਹੁਣ ਜਦੋਂ ਕੋਈ ਹੋਰ ਗੱਲ ਨਹੀਂ ਰਹਿ ਗਈ ਤਾਂ ਹੁਣ ਨਵਾਂ ਬਿਆਨ ਆ ਗਿਆ, ਕਹਿੰਦੇ ਵੀ ਅਸੀਂ ਭੋਲਾ ਫੜਿਆ ਸੀ, ਸਾਨੂੰ ਕੈਪਟਨ ਨੇ ਡਰਾਇਆ, ਬੜਾ ਕੁਝ ਕਹਿ ਗਏ। ਤਾਂ ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨੀ ਚੱਲਦੇ ਹਾਂ ਸਿੱਧਾ ਸਾਡੇ ਸਹਿਯੋਗੀ ਰਜਿੰਦਰ ਸਿੰਘ ਜੀ ਕੋਲ ਮਾਨਸਾ, ਉਹਨਾਂ ਨਾਲ ਕਰਦੇ ਹਾਂ ਪੂਰੀ ਗੱਲਬਾਤ ਵੀ ਆਖਰ ਸੁਖਬੀਰ ਬਾਦਲ ਜੀ ਦਾ ਹੁਣ ਇੰਨਾ ਪਿਆਰ ਕਿਵੇਂ ਛਲਕ ਗਿਆ ਆਪਣੇ ਸਾਲੇ ਲਈ। ਤਾਂ ਰਜਿੰਦਰ ਸਿੰਘ, ਤੁਹਾਡਾ ਸਵਾਗਤ ਹੈ ਸਰ।
ਧੰਨਵਾਦ।
ਡਾਕਟਰ ਸਾਹਿਬ, ਬਹੁਤ ਜ਼ਿਆਦਾ ਪਿਆਰ ਛਲਕਾਤਾ, ਕੀ ਗੱਲ ਵਿਆਹ ਦੁਬਾਰਾ ਤਾਂ ਨਹੀਂ ਹੋ ਗਿਆ ਹਰਸਿਮਰਤ ਨਾਲ?
ਦੇਖੋ ਜੀ, ਹੁਣ ਅਗਲੇ ਦਾ ਖਾਸ ਜਿਹੜਾ ਜੀਜੇ ਸਾਲੇ ਦੀ ਰਿਸ਼ਤੇਦਾਰੀ ਹੁੰਦੀ ਹੈ, ਇੱਕ ਖਾਸ ਰਿਸ਼ਤੇਦਾਰੀ ਹੁੰਦੀ ਹੈ। ਕੋਈ ਵੀ ਇਹਦੇ ਵਿੱਚੋਂ, ਚਾਹੇ ਕੋਈ ਜਾਇਜ਼ ਕੇਸ ਦੇ ਵਿੱਚ ਚਾਹੇ ਨਜਾਇਜ਼ ਕੇਸ ਦੇ ਵਿੱਚ ਕੋਈ ਵੀ ਜਦੋਂ ਕੋਈ ਫਸ ਜਾਂਦਾ ਤਾਂ ਦੂਸਰੇ ਬੰਦੇ ਦਾ ਫਰਜ਼ ਬਣਦਾ ਹੁੰਦਾ ਵੀ ਉਹਦਾ ਜਿਹੜਾ ਪਿੱਛਾ ਕਰੇ ਤੇ ਉਹ ਕੋਸ਼ਿਸ਼ ਕਰੇ ਵੀ ਜਿੱਥੋਂ ਤਾਈਂ ਸੰਭਵ ਹੁੰਦੀ ਹੈ ਉਹਦੀ ਮਦਦ ਕਰੇ।
ਜੀ,
ਇਹ ਮਤਲਬ ਜਿਹੜਾ ਆਪਦਾ ਫਰਜ਼ ਹੈ ਇਹ ਬਾਦਲ ਸਾਹਿਬ ਨਿਭਾ ਰਹੇ ਨੇ, ਹੋਰ ਇਹ ਤੋਂ ਵੱਧ ਕੁਛ ਨਹੀਂ। ਠੀਕ ਹੈ ਵੀ ਹਰ ਇੱਕ ਸਮਾਜ ਦੇ ਵਿੱਚ ਚਾਹੀਦਾ ਹੁੰਦਾ ਜੇ ਕੋਈ ਆਪਦਾ ਭੈਣ ਭਰਾ ਹੈ ਦੁਖੀ ਟਾਈਮ ਦੇ ਵਿੱਚ ਜਿਹੜਾ ਖੜੇ, ਅਸਲ ਭੈਣ ਭਰਾ ਉਹੀ ਹੁੰਦਾ। ਜਿਸ ਤਰ੍ਹਾਂ ਇਹ ਸਾਥ ਦੇ ਰਹੇ ਨੇ, ਮਤਲਬ ਹਰ ਇੱਕ ਨੂੰ, ਚਾਹੇ ਕੋਈ ਜਾਇਜ਼ ਹੈ ਚਾਹੇ ਨਜਾਇਜ਼ ਹੈ, ਔਖੇ ਵਕਤ 'ਚ ਸਾਥ।
ਨਹੀਂ ਡਾਕਟਰ ਸਾਹਿਬ, ਜਦੋਂ ਪੈਸੇ ਜਦੋਂ ਪੈਸੇ ਜਦੋਂ ਪੈਸੇ ਇਕੱਠੇ ਕਰਦੇ ਸੀ ਉਦੋਂ ਵੀ ਤਾਂ ਉਦੋਂ ਵੀ ਸਾਥ ਦੇ ਰਹੇ ਸੀ ਨਾ, ਉਦੋਂ ਉਦੋਂ ਕਿਉਂ ਨਹੀਂ ਸੁਖਬੀਰ ਬਾਦਲ ਜੀ ਕਹਿੰਦੇ ਵੀ ਹਾਂ ਅਸੀਂ ਅਸੀਂ ਇਕੱਠੇ ਅਸੀਂ ਵੀ ਸਾਥ ਦਿੱਤਾ, ਪੈਸੇ ਕਮਾਏ ਨੇ, punjab ਦੇ ਲੋਕਾਂ ਦੇ ਹੱਕ ਖਾਧੇ ਨੇ, ਪੈਸੇ ਖਾਧੇ ਨੇ?
ਦੇਖੋ ਜੀ, ਪੈਸੇ ਤਾਂ ਖਾਦੇ ਨੇਗੇ, ਠੀਕ ਹੈ, ਇਹ ਤਾਂ ਹਾਲੇ ਕੋਰਟ 'ਚ ਗੱਲ ਕਲੀਅਰ ਹੋਊਗੀ। ਗੱਲ ਕਰ ਇਹ ਸ਼ੁਰੂ ਕਿੱਥੋਂ ਹੋਇਆ ਨਾ, ਕੋਈ ਬੰਦੇ ਸੀਗੇ ਇਹਦੇ ਦੋਸਤ, ਇਹਨਾਂ ਨਾਲ ਜਾਣੀ ਆਉਣੀ ਸੀ, ਉਹਨਾਂ ਦਾ ਕੰਮ ਸੀਗਾ ਇਹ।
ਜੀ ਜੀ।
ਉਹ ਜਦੋਂ ਆਉਂਦੇ ਜਾਂਦੇ ਸੀ ਬੋਰੀਆਂ ਰੁਪਈਆਂ ਦੀਆਂ ਹੁੰਦੀਆਂ ਸੀਗੀਆਂ, ਉਹ ਉਹਨਾਂ ਦਾ ਰੌਲਾ ਪੈ ਗਿਆ ਸੀ ਇਸ ਮਟੀਰੀਅਲ ਪਿੱਛੇ।
ਜੀ, ਜੀ ਜੀ।
ਉਹ ਮਟੀਰੀਅਲ ਪਿੱਛੇ ਜਦੋਂ ਰੌਲਾ ਪੈ ਗਿਆ ਤਾਂ ਮਜੀਠੀਆ ਸਾਹਿਬ ਨੇ ਵਿੱਚ ਪੈ ਕੇ ਉਹਨਾਂ ਦਾ ਸਮਝੌਤਾ ਕਰਾਇਆ ਸੀ।
ਜੀ।
ਸਮਝੌਤਾ ਕਰਾਉਣ ਤੋਂ ਬਾਅਦ ਜਦੋਂ ਕਈ ਵਾਰੀ ਫਿਰ ਬੰਦੇ ਨਾਲ ਬੈਠੇ ਨੇ, ਉਹ ਹੋਰ ਬਰੀਕੀਆਂ 'ਚ ਗੱਲਾਂ ਕਰਨ ਲੱਗ ਜਾਂਦੇ ਨੇ। ਇਸ ਕਰਕੇ ਇਹ ਥੋੜਾ ਜਿਹਾ ਮਨ ਬਦਲ ਗਿਆ ਵੀ ਜਿਹੜਾ ਪੈਸਾ ਹੈ ਉਹ ਇੱਧਰਲੇ ਪਾਸੇ ਕਾਫੀ ਹੈ।
ਡਾਕਟਰ ਸਾਹਿਬ, ਇਹ ਤਾਂ ਚਲੋ ਹੁੰਦੀ ਗੱਲ ਹੈ, ਦੋ ਹਜ਼ਾਰ ਸੱਤ ਤੋਂ ਪਹਿਲਾਂ ਜਾਣਾ ਜਦੋਂ ਅਕਾਲੀ ਦਲ ਦੀ ਸਰਕਾਰ ਨਹੀਂ ਬਣੀ ਸੀ, ਉਦੋਂ ਤਾਂ ਬਾਦਲ ਸਾਹਿਬ ਕੋਲ ਸਿਰਫ ਚਾਰ ਬੱਸਾਂ ਹੀ ਲੰਬੀ ਹਲਕੇ 'ਚ। ਜਦੋਂ ਸਰਕਾਰ ਬਣਦੀ ਹੈ ਤਾਂ ਪੂਰੇ punjab ਦੇ ਵਿੱਚ ਔਰਬਿਟ ਬੱਸ ਸੇਵਾ ਚੱਲ ਜਾਂਦੀ ਹੈ, ਔਰਬਿਟ ਔਰਬਿਟ ਦਿਖ ਰਹੀ ਹੁੰਦੀ ਹੈ। ਉਹ ਤਾਂ ਚਲੋ ਆਪ ਪਾਰਟੀ ਸਰਕਾਰ ਬਣੀ, ਪਹਿਲਾਂ ਕੁਝ ਕੈਪਟਨ ਅਮਰਿੰਦਰ ਸਿੰਘ ਲਗਾਮ ਲਗਾਈ ਸੀ, ਤਾਂ ਜਿਸ ਤੋਂ ਬਾਅਦ ਆਪ ਪਾਰਟੀ ਨੇ ਔਰਬਿਟ ਖਤਮ ਹੀ ਕਰਤੀ। ਤੇ ਉਹ ਪੈਸਾ ਵੀ ਤਾਂ ਬਣਿਆ ਹੈ ਨਾ, ਉਹ ਤਾਂ ਦੇਖੋ ਸਾਰੇ punjab ਦੇ ਲੋਕਾਂ ਨੂੰ ਪਤਾ ਹੈ, ਸ਼ਰੇਆਮ ਬਣਾਇਆ ਇਹਨਾਂ ਨੇ, ਆਪਣੀ ਆਮਦਨ ਤੋਂ ਜ਼ਿਆਦਾ ਸਰੋਤ ਬਣਾਏ ਨੇ।
ਦੇਖੋ ਜੀ, ਉਹ ਤਾਂ ਸਾਰੇ ਰਾਜਨੀਤਿਕ ਲੋਕ ਜਿਹੜੇ ਹੁੰਦੇ ਨੇ ਇਹ ਪੈਸਾ ਬਣਾਉਣ ਵਾਸਤੇ ਹੀ ਹੁੰਦੇ ਨੇ, ਤੇ ਤਾਂ ਹੀ ਮਤਲਬ ਇਹ ਗੱਡੀਆਂ ਘੁਮਾਉਂਦੇ ਨੇ, ਲੋਕਾਂ ਦੇ ਭੋਗਾਂ ਤੇ ਜਾਂਦੇ ਨੇ, ਲੋਕਾਂ ਦੇ ਜਵਾਕਾਂ ਨੂੰ ਕਈ ਵਾਰੀ ਚੱਕ ਕੇ ਗੋਦੀ 'ਚ ਵੀ ਮਤਲਬ ਇਹ ਕਰ ਲੈਂਦੇ ਹੁੰਦੇ ਨੇ।
ਜੀ
ਇਹ ਗੱਲ ਕਰ ਲਾਲਚ ਤਾਂ ਸਾਰਾ ਹਰ ਇੱਕ ਰਾਜਨੀਤਿਕ ਲੋਕ ਹੁੰਦਾ ਜਿਹੜਾ ਉਹਦਾ ਲਾਲਚ ਤਾਂ ਪੈਸਾ ਹੀ ਹੁੰਦਾ। ਗੱਲ ਕਰ, ਕੋਈ ਬੰਦਾ ਲਿਮਟ ਪੈਸੇ ਦੀ ਹੱਦ 'ਚ ਰਹਿ ਜਾਂਦਾ, ਕੋਈ ਬੰਦਾ ਹੱਦ ਤੋਂ ਵੱਧ ਪੈਸੇ ਦਾ ਮੰਗਰਾ ਕਰਕੇ ਮਤਲਬ ਉਹਨੂੰ ਸਾਰੇ ਨੂੰ ਹੀ ਆਪਦੇ ਕਲਾਵੇ ਦੇ ਵਿੱਚ ਲੈਣਾ ਚਾਹੁੰਦਾ ਹੁੰਦਾ।
ਸੁਣੋ, ਮੇਰੇ ਮੇਰੇ ਜ਼ਿਹਨ 'ਚ ਦੋ ਸਵਾਲ ਆ ਰਹੇ, ਦੋਨਾਂ ਦੇ ਨਿਡਰ ਨਿਰਪੱਖ ਜਵਾਬ ਦੇਣਾ। ਪਹਿਲਾ ਸਵਾਲ ਤਾਂ ਇਹ ਬਣਦਾ ਕਿ ਇਹਨਾਂ ਨੇ ਸਵਾਲ ਖੜੇ ਕੀਤੇ ਨੇ ਸਿਧਾਰਥ ਚੋਟਾਪਾ ਦੇ ਸਾਬਕਾ ਡੀਜੀਪੀ ਤੇ। ਉਹ ਕਹਿੰਦੇ ਜਦੋਂ ਵੀ ਮਜੀਠੀਆ ਕੇਸ ਆਉਂਦਾ ਹੈ ਤਾਂ ਸਾਬਕਾ ਡੀਜੀਪੀ ਨੂੰ ਯਾਦ ਕੀਤਾ ਜਾਂਦਾ ਹੈ, ਇਕੱਲੇ ਇਹੀ ਅਫਸਰ ਨੇ ਜਿਹੜੇ ਜਾਂਚ ਕਰ ਸਕਦੇ ਨੇ ਮਜੀਠੀਆ ਦੇ ਕੇਸ 'ਚ। ਪਹਿਲਾ ਸਵਾਲ ਇਹ ਹੈ, ਇਹਦਾ ਜਵਾਬ ਦਿਓ, ਫਿਰ ਮੈਂ ਤੁਹਾਡੇ ਤੋਂ ਕਰਦਾ ਦੂਜਾ ਸਵਾਲ।
ਦੇਖੋ ਜੀ, ਜਦੋਂ ਇੱਕ ਅਫਸਰ ਕੋਈ ਮਤਲਬ ਉਹਨੂੰ ਐ ਹੁੰਦਾ ਵੀ ਬੈਕਗ੍ਰਾਉਂਡ ਦਾ ਪਤਾ ਹੁੰਦਾ, ਜਦੋਂ ਇੱਕ ਅਫਸਰ ਇੱਕ ਕੇਸ 'ਚ ਆ ਜਾਂਦਾ ਉਹਨੂੰ ਕਾਫੀ ਉਹਦੇ ਬਾਰੇ ਨੌਲੇਜ ਆ ਜਾਂਦੀ ਹੈ।
ਜੀ
ਜਦੋਂ ਦੁਬਾਰੇ ਫਿਰ ਕੋਈ ਫੇਰ ਕੇਸ ਹੁੰਦਾ ਉਹਨੂੰ ਪਿਛਲੀ ਨੌਲੇਜ ਦਾ ਵੀ ਪਤਾ ਹੁੰਦਾ, ਨਵਾਂ ਵੀ ਪਤਾ ਲੱਗ ਜਾਂਦਾ। ਜਿਹੜੇ ਦੂਜੇ ਹੋਰ ਅਫਸਰ ਹੁੰਦਾ ਫਿਰ ਉਹਨੂੰ ਕਈ ਵਾਰੀ ਜ਼ਿਆਦਾ ਪੁੱਛ ਪੜਤਾਲ ਕਰਨੀ ਪੈਂਦੀ ਹੈ। ਕਈ ਵਾਰੀ ਤੱਥ ਨੇ ਜਿਹੜੇ ਉਹ ਛੁਪੇ ਰਹਿ ਜਾਂਦੇ ਨੇ ਜਾਂ ਸੱਤਾਧਾਰੀ ਲੋਕ ਜਦੋਂ ਮਤਲਬ ਜਿਹੜੇ ਸਬੂਤ ਨੇ ਉਹਨਾਂ ਨੂੰ ਖਤਮ ਕਰ ਦਿੰਦੇ ਨੇ, ਕਿਉਂਕਿ ਇਹ ਜਿਹੜਾ ਅਫਸਰ ਸਾਹਿਬਾਨ ਨੇ ਇਹਨਾਂ ਨੇ ਕਾਫੀ ਦੇਰ ਤੋਂ ਹੀ ਇਹ ਕੰਮ ਕਰ ਰਹੇ ਨੇ। ਇਸ ਕਰਕੇ ਉਹਨਾਂ ਦੇ ਜਿਵੇਂ ਆਪਾਂ ਪੰਜਾਬੀ ਦਾ ਕੋਈ ਅੱਖੀਂ ਡਿੱਠਾ ਮੈਚ ਜਾਂ ਕੋਈ ਵਿਸਾਖੀ ਦਾ ਮੇਲਾ ਆਪਾਂ ਯਾਦ ਕਰ ਲੈਂਦੇ ਹਾਂ, ਇਹ ਜਿਹੜਾ ਸਾਰੀ ਸਟੋਰੀ ਹੈ ਇਹ ਉਸ ਅਫਸਰ ਸਾਹਿਬਾਨ ਦੇ ਉਹ ਸਾਰੀ ਮੂੰਹ ਜ਼ਬਾਨੀ ਯਾਦ ਹੈ। ਇੱਕ ਨਹੀਂ, ਇਹ ਦੋ ਤਿੰਨ ਅਫਸਰ ਸਾਹਿਬਾਨ ਹੈਗੇ ਨੇ ਜਿਨ੍ਹਾਂ ਦੇ ਸਾਰੀ ਕਹਾਣੀ ਯਾਦ ਹੈ।
ਡਾਕਟਰ ਸਾਹਿਬ ਜਿਹੜੇ ਡਾਕਟਰ ਸਾਹਿਬ ਜਿਹੜੇ ਡਾਕਟਰ ਸਾਹਿਬ ਜਿਹੜੇ ਬਿਆਨ ਦਿੱਤੇ ਹੈ ਨਾ ਸਾਬਕਾ ਡੀਜੀਪੀ ਸਿਧਾਰਥ ਜੀ ਨੇ ਉੱਥੇ ਚੰਡੀਗੜ੍ਹ ਦਰਜ ਕਰਾਏ ਨੇ, ਉਹਨਾਂ ਨੇ ਬਹੁਤ ਵੱਡੇ ਖੁਲਾਸੇ ਕੀਤੇ ਨੇ। ਤਾਂ ਵਿਜੀਲੈਂਸ ਬਿਊਰੋ ਦੇ ਵੱਲੋਂ ਕੱਲ ਯਾਨੀ ਕੋਰਟ ਦੇ ਵਿੱਚੋਂ ਪੇਸ਼ ਵੀ ਕੀਤੇ ਜਾਣੇ ਆ, ਹਾਲੇ ਕਿ ਪੇਸ਼ੀ ਸੱਤ ਦਿਨ ਬਾਅਦ ਹੈ, ਪਰ ਕੱਲ ਵਿਜੀਲੈਂਸ ਬਿਊਰੋ ਦੀ ਟੀਮ ਉੱਥੇ ਯਾਨੀ ਕਿ ਐਸਐਸਪੀ ਸਾਹਿਬ ਉਹ ਬਿਆਨ ਜਿਹੜੇ ਦਿੱਤੇ ਗਏ ਨੇ, ਉਹਨਾਂ ਨੇ ਇੱਕ ਸਪਸ਼ਟੀਕਰਨ ਦਿੱਤਾ ਹੈ ਵੀ ਸਾਡੇ ਕੋਲ ਮਜੀਠੀਆ ਸਾਹਿਬ ਦੇ ਡਰੱਗ ਮਾਮਲੇ ਬਹੁਤ ਵੱਡਾ ਖੁਲਾਸਾ ਹੋ ਗਿਆ ਔਰ ਉਹਨਾਂ ਦੇ ਪਰਚਾ ਵੀ ਦਰਜ ਹੋ ਸਕਦਾ ਜਲਦੀ ਹੋਈ।
ਦੇਖੋ ਜੀ, ਉਹ ਤਾਂ ਫਿਰ ਕੋਰਟ ਦਾ ਕੰਮ ਹੈ, ਜੇ ਕੋਰਟ ਹੁਕਮ ਕਰੂਗੀ ਤਾਂ ਸਾਰਾ ਕੁਝ ਹੋ ਜਾਊਗਾ। ਕੋਰਟ ਪਰਚਾ ਹੋਰ ਵੀ ਦਰਜ ਕਰਵਾ ਸਕਦੀ ਹੈ, ਕੋਰਟ ਛੱਡ ਵੀ ਸਕਦੀ ਹੈ। ਇਹਦਾ ਕੋਰਟ ਦੇ ਸਾਹਮਣੇ ਸਬੂਤਾਂ ਦੇ ਆਧਾਰ ਤੇ ਗੱਲ ਹੋਊਗੀ, ਜੋ ਵੀ ਜਿਹੇ ਜਿਹੇ ਸਬੂਤ ਹੋਣਗੇ ਤਾਂ ਉਹ ਇਹੋ ਜਿਹਾ ਕੋਰਟ ਨੇ ਤਾਂ ਮਾਨਯੋਗ ਕੋਰਟ ਸੁਤੰਤਰ ਹੁੰਦੀ ਹੈ, ਉਹਨਾਂ ਨੇ ਫੈਸਲਾ ਕਰ ਦੇਣਾ। ਜੇ ਸਬੂਤਾਂ ਦੇ ਵਿੱਚ ਦਮ ਹੋਇਆ ਤਾਂ ਫੈਸਲਾ ਉਸ ਹਿਸਾਬ ਦਾ ਕਰ ਦੇਣਗੇ, ਤੇ ਜੇ ਸਬੂਤਾਂ ਦੇ ਵਿੱਚ ਉਹਨਾਂ ਨੂੰ ਕੋਈ ਦਮ ਨਾ ਲੱਗਿਆ ਵੀ ਇਹ ਪੋਲੀਟੀਕਲ ਮੰਡੈਂਟ ਹੈ ਤਾਂ ਉਸ ਹਿਸਾਬ ਦਾ ਫੈਸਲਾ ਕਰ ਦੇਣਗੇ। ਫੈਸਲਾ ਜਿਹੜਾ ਮਾਨਯੋਗ ਕੋਰਟਾਂ ਦੇ ਹੱਥ ਹੈ।
ਤੁਹਾਨੂੰ ਦੱਸ ਦਿੰਦਾ ਕਿ ਪਹਿਲਾਂ ਜਦੋਂ ਮਜੀਠੀਆ ਸਾਹਿਬ ਦੀ ਕਾਰਵਾਈ ਹੋਈ ਸੀ ਤਾਂ ਐਸਜੀਪੀਸੀ ਉਹਨਾਂ ਦੇ ਹੱਕ ਵਿੱਚ ਬੋਲੇ ਧਾਮੀ ਸਾਹਿਬ, ਤੇ ਜਿਹੜੀ ਤਾਜ਼ਾ ਅਪਡੇਟ ਅੱਜ ਆਈ ਹੈ, ਗਿਆਨੀ ਹਰਪ੍ਰੀਤ ਸਿੰਘ ਸਾਬਕਾ ਜਥੇਦਾਰ, ਉਹ ਉਹਨਾਂ ਨੇ ਲਾਹਨਤਾਂ ਪਾਈਆਂ ਨੇ ਮਜੀਠੀਆ ਸਾਹਿਬ ਨੂੰ ਵੀ ਤੁਸੀਂ ਅਜਿਹਾ ਕੰਮ ਕਿਉਂ ਕੀਤਾ, ਤੁਸੀਂ ਪੁਲਿਸਾਂ ਨਾਲ ਕਿਉਂ ਏਦਾਂ ਗਲਤ ਬੋਲੇ, ਜੇਕਰ ਤੁਸੀਂ ਸਹੀ ਸੀ ਜਾਂਚ ਵਿੱਚ ਸ਼ਾਮਲ ਹੁੰਦੇ ਤੇ ਸਿੱਧਾ ਜਾ ਕੇ ਅਰੈਸਟ ਪਵਾਉਂਦੇ ਆਪਣੀ, ਤੁਹਾਨੂੰ ਉੱਥੇ ਬਹਿਸਬਾਜ਼ੀ ਕਰਨ ਦੀ ਕੀ ਲੋੜ ਸੀ।
ਦੇਖੋ ਜੀ, ਜਦੋਂ ਵੀ ਕੋਈ ਹੁੰਦਾ ਐਸ ਰੋਟ ਤਾਂ ਹੁੰਦਾ ਹੀ ਹੈ ਥੋੜਾ ਬਹੁਤਾ, ਤਾਂ ਅਗਲੇ ਨੇ ਵੀ ਪੁੱਛਣਾ ਹੁੰਦਾ ਤੇ ਉਹਨਾਂ ਨੇ ਵੀ ਦੱਸਣਾ ਹੁੰਦਾ। ਜੋ ਵੀ ਕੋਈ ਐਫ ਆਈ ਆਰ ਦੇ ਵਿੱਚ ਲਿਖੀ ਹੁੰਦੀ ਹੈ ਗੱਲ, ਉਹੀ ਗੱਲ ਉਹਨਾਂ ਨੇ ਉਹਨਾਂ ਨੂੰ ਦੱਸਣੀ ਹੁੰਦੀ ਹੈ। ਮਤਲਬ ਇਹ ਤਾਂ ਕਾਨੂੰਨੀ ਨੁਕਤੇ ਨੇ, ਦੇਖੋ ਕਰਨਾ ਹੁੰਦਾ। ਜਦੋਂ ਉਹਨਾਂ ਦਾ ਮਕਸਦ ਹੀ ਇਹ ਸੀ ਆਪਾਂ ਅਰੈਸਟ ਕਰਨਾ, ਜਦੋਂ ਵਾਰੀ-ਵਾਰੀ ਉਹ ਅਰੈਸਟ ਕਹਿੰਦੇ ਹੋਣੇ ਤਾਂ ਹੀ ਮਜੀਠੀਆ ਸਾਹਿਬ ਨੇ ਜਿਹੜੇ ਉਹ ਮਾੜਾ ਮੋਟਾ ਬੋਲੇ ਹੋਣਗੇ। ਮਤਲਬ ਜਿਹੜੀ ਬੋਲ ਬੁਲਾਰਾ ਹੈ ਇਹ ਤਾਂ ਹੁੰਦਾ ਰਹਿੰਦਾ, ਜਿਵੇਂ ਹੁਣ ਲੱਖੇ ਸਿਧਾਣੇ ਦਾ ਵੀ ਥੋੜਾ ਬਹੁਤਾ ਬੋਲ ਬੁਲਾਰਾ ਪੁਲਿਸ ਨਾਲ ਹੋਇਆ ਹੈਗਾ।
ਜੀ
ਮਤਲਬ ਜਦੋਂ ਵੀ ਕਿਸੇ ਤੇ ਕੋਈ ਕਾਰਵਾਈ ਕਰਦੇ ਨੇ ਤਾਂ ਮਤਲਬ ਅੱਗੇ ਤੋਂ ਥੋੜਾ ਜਿਹਾ ਜਿਹੜਾ ਰਸੂਖਦਾਰ ਬੰਦਾ ਹੁੰਦਾ ਉਹ ਥੋੜਾ ਜਿਹਾ ਭੜਕ ਹੀ ਜਾਂਦਾ।
ਜੀ ਲੱਖਾ ਸਿਧਾਣਾ ਦੀ ਗੱਲ ਸਵੇਰ ਰਹਿ ਗਈ ਸੀ, ਆਪਾਂ ਹੁਣ ਕਰ ਲੈਂਦੇ ਹਾਂ। ਲੱਖਾ ਸਿਧਾਣਾ ਮੈਂ ਤੁਹਾਨੂੰ ਦੱਸ ਦਿੰਦਾ ਕਿ ਪਟਿਆਲਾ ਤੋਂ ਇੱਧਰੋਂ ਜਾ ਰਹੇ ਸੀ ਤਾਂ ਬਰਨਾਲੇ ਦੇ ਕੋਲ ਉਹਨਾਂ ਦੀ ਗੱਡੀ ਨੂੰ ਕੋਈ ਗੱਡੀ ਸਾਈਡ ਮਾਰ ਜਾਂਦੀ ਹੈ। ਸਾਈਡ ਮਾਰਨ ਗੱਡੀ ਸਿੱਧਾ ਬਰਨਾਲੇ ਥਾਣੇ ਦੇ ਅੰਦਰ ਦਾਖਲ ਹੁੰਦੀ ਹੈ। ਤਾਂ ਜਦੋਂ ਲੱਖਾ ਸਿਧਾਣਾ ਉੱਥੇ ਕੇ ਚੋਰੀ ਛਿਪੇ ਵੀਡੀਓ ਬਣਾਉਂਦੇ ਤਾਂ ਪੁਲਿਸ ਨਾਲ ਬਹਿਸ ਹੁੰਦੀ ਹੈ, ਜਿਸ ਕਰਕੇ ਲੱਖਾ ਸਿਧਾਣਾ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਹਜੇ ਤੱਕ ਲੱਖਾ ਸਿਧਾਣਾ ਪੁਲਿਸ ਦੀ ਗ੍ਰਿਫਤ ਦੇ ਵਿੱਚ ਨੇ, ਪਰ ਪੁਲਿਸ ਦੇ ਵੱਲੋਂ ਕੋਈ ਬਿਆਨ ਹਜੇ ਤੱਕ ਆਇਆ ਨਹੀਂ ਕਿ ਕਿਹੜੇ ਮਾਮਲੇ ਦੀ ਦਰਜ ਉਹਨਾਂ ਨੂੰ ਅੰਦਰ ਕੀਤਾ ਗਿਆ ਹੈ।
ਨਾ ਉਹ ਤਾਂ ਛੱਡਤੇ ਸੀ ਮੇਰਾ ਖਿਆਲ ਹੈ।
ਨਹੀਂ ਜੀ, ਹਜੇ ਤੱਕ ਮੇਰੇ ਹਾਂ ਮੇਰੇ
ਦੇਖੋ ਫਿਰ ਉਹ ਤੋਂ ਬਾਅਦ ਮੈਡੀਕਲ ਹੋਊਗਾ ਜੀ। ਦੇਖੋ ਜਿਹੜਾ ਇਹਨਾਂ ਨੇ ਦੋਸ਼ ਲਾਇਆ ਸੀਗਾ ਪੁਲਿਸ ਵਾਲਿਆਂ ਦੇ ਉੱਤੇ ਵੀ ਸ਼ਰਾਬ ਪੀਤੀ ਹੈ, ਤਾਂ ਉਹਨਾਂ ਦਾ ਮੈਡੀਕਲ ਹੋਇਆ, ਮੈਡੀਕਲ ਦੇ ਵਿੱਚ ਉਹ ਨਿਰਦੋਸ਼ ਪਾਏ ਗਏ ਨੇ। ਤੇ ਇਹਨਾਂ ਦਾ ਮੈਡੀਕਲ ਦੇ ਵਿੱਚ ਕਿਸ ਤਰ੍ਹਾਂ ਹੁੰਦਾ, ਕੀ ਕਾਰਵਾਈ ਕਰਦੇ ਆ, ਉਹ ਤਾਂ ਫਿਰ ਹੁਣ ਵਕੀਲ ਹੀ ਦੱਸ ਸਕਦਾ ਜਾਂ ਐਫ ਆਈ ਆਰ ਪੜ੍ਹ ਕੇ ਪਤਾ ਲੱਗ ਸਕਦਾ। ਜੋ ਵੀ ਧਾਰਾਵਾਂ ਲਾਈਆਂ ਜਾਂ ਕੋਈ ਮੁਕੱਦਮਾ, ਮਤਲਬ ਕੋਈ ਵੱਡਾ ਮੁਕੱਦਮਾ ਤਾਂ ਹੋਣਾ ਨਹੀਂ, ਛੋਟਾ ਮੁਕੱਦਮਾ ਹੋਊਗਾ। ਉਹ ਲੱਖਾ ਸਿਧਾਣਾ ਇੱਕ ਪੁਰਾਣਾ ਘੁਲਾਟਾ ਬੰਦਾ ਹੈਗਾ, ਉਹ ਸਾਰਾ ਕੁਝ ਹੈਂਡਲ ਕਰ ਲੂਗਾ। ਮਾਨ ਸਾਹਿਬ ਤੋਂ ਵੀ ਆਪਾਂ ਨੂੰ ਉਮੀਦ ਹੈ ਕਿ ਮਾਨ ਸਾਹਿਬ ਕਿਸੇ ਨਾਲ ਧੱਕਾ ਨਹੀਂ ਕਰਦੇ, ਨਾ ਹੀ ਧੱਕਾ ਹੋਣ ਦਿੰਦੇ।
ਔਰ ਇੱਕ ਹੋਰ ਅਪਡੇਟ ਦੇ ਰਿਹਾ ਤੁਹਾਨੂੰ, ਜੱਗੂ ਭਗਵਾਨਪੁਰੀਏ ਦੀ ਮਾਂ ਦਾ ਕਤਲ ਹੋਇਆ, ਠੀਕ ਹੈ, ਜਿਸ ਦੀ ਕਿ ਬੰਬਈਆ ਗਰੁੱਪ ਨੇ ਆਪਣੀ ਪੋਸਟ ਪਾ ਕੇ ਜ਼ਿੰਮੇ ਲਿੱਤੀ। ਤਾਂ ਜਿਸ ਤੋਂ ਬਾਅਦ ਅੱਜ ਜੱਗੂ ਭਗਵਾਨਪੁਰ ਦਾ ਬਿਆਨ ਵੀ ਆ ਗਿਆ ਸਾਹਮਣੇ। ਉਹਨਾਂ ਨੇ ਕਿਹਾ ਕਿ ਮੇਰੀ ਮਾਂ ਨੂੰ ਗਲਤ ਤਰੀਕੇ ਨਾਲ ਮਾਰਿਆ ਗਿਆ ਔਰ ਮੈਂ ਇਸ ਦੇ ਵਿੱਚ ਵਾਪਸੀ ਕਰਾਂਗਾ, ਮੈਂ ਸਾਈਡ ਤੇ ਹਟ ਗਿਆ ਸੀ ਔਰ ਮੈਂ ਪੁਖਤਾ ਜਾਣਕਾਰੀ ਇਕੱਠੀ ਕੀਤੀ ਹੈ ਵੀ ਜੱਗੂ ਭਗਵਾਨਪੁਰੀਆ ਨੇ ਪੋਸਟ ਪਾਈ ਹੈ, ਵਾਕਈ ਉਹ ਭਗਵਾਨਪੁਰੀ ਦੀ ਪੋਸਟ ਪਾਈ ਹੋਈ ਹੈ। ਉਹ ਕਹਿੰਦਾ ਮੈਂ ਹੁਣ ਵਾਪਸੀ ਕਰਾਂਗਾ ਕਿਉਂਕਿ ਮੇਰੀ ਮਾਂ ਦਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਸੀ, ਕਿਉਂ ਮਾਰਿਆ ਗਿਆ ਮੇਰੀ ਮਾਂ ਨੂੰ।
ਦੇਖੋ ਜੀ, ਇਹ ਤਾਂ ਹੁਣ ਉਹਨਾਂ ਦੀ ਇੱਕ ਪੋਸਟ ਹੋਰ ਵਾਇਰਲ ਹੋਈ ਜਾਂਦੀ ਹੈ ਵੀ ਉਹ ਕਹਿੰਦੇ ਵੀ ਸਾਤੋਂ ਗਲਤੀ ਹੋ ਗਈ ਮਾਤਾ ਦੀ, ਉਹ ਜਿਹੜਾ ਦੂਜਾ ਮੁੰਡਾ ਸੀ ਕਰਨ ਸੀ, ਮਤਲਬ ਅਸੀਂ ਤਾਂ ਜਿਹੜਾ ਮਰਡਰ ਕਰਨਾ ਸੀ ਉਹਦਾ ਸੀ, ਇਹ ਸਾਨੂੰ ਨਹੀਂ ਪਤਾ ਸੀਗਾ ਵੀ ਮਾਤਾ ਲਪੇਟੇ ਦੇ ਵਿੱਚ ਆ ਗਈ, ਬਹੁਤ ਹੀ ਮਾੜਾ ਕੰਮ ਹੋਇਆ।
ਜੀ ਜੀ
ਗੱਲ ਕਰ ਜਿਹੜਾ ਇਹ ਰਸਤੇ ਪੈ ਰਹੇ ਨੇ ਮੁੰਡੇ, ਮਤਲਬ ਇਹ ਬਹੁਤ ਗਲਤ ਰਸਤਾ ਹੈਗਾ। ਪੰਚਾਇਤਾਂ ਨੂੰ ਤੇ ਰਿਸ਼ਤੇਦਾਰਾਂ ਨੂੰ ਸਾਰਿਆਂ ਨੂੰ ਮਿਲ ਕੇ ਇਹ ਇਹ ਜਿਹੜੇ ਕਾਰਵਾਈਆਂ ਨੇ, ਇਹਨਾਂ ਕਾਰਵਾਈਆਂ ਦੇ ਉੱਤੇ ਰੋਕ ਲਾਉਣੀ ਚਾਹੀਦੀ ਹੈ, ਕਿਉਂਕਿ ਇਹਨਾਂ ਦਾ ਕੋਈ ਬਹੁਤਾ ਵੱਡਾ ਵੱਟ ਦਾ ਜਾਂ ਕੋਈ ਇੱਕ ਹੋਰ ਕਾਸੇ ਦਾ ਰੌਲਾ ਨਹੀਂ ਹੁੰਦਾ। ਇਹਨਾਂ ਦੇ ਥੋੜੇ ਥੋੜੇ ਆਪਸੀ ਤੂੰ ਤੂੰ ਮੈਂ ਮੈਂ ਤੋਂ ਗੱਲ ਵਧੀ ਹੁੰਦੀ ਹੈ। ਜੇ ਪੰਚਾਇਤਾਂ,
ਚਲੋ ਅੰਤ ਤੇ ਅੰਤ ਤੇ ਅੰਤ ਤੇ ਆਨੇ ਆ। ਤੁਸੀਂ ਭਗਵੰਤ ਮਾਨ ਸਾਹਿਬ ਦੀ ਬਹੁਤ ਖੈਰ ਖਵਾਹ ਕਰਦੇ ਹੋ, ਕੀ ਭਗਵੰਤ ਮਾਨ ਸਰਕਾਰ ਨੂੰ ਵੱਧ ਰਹੇ ਗੈਂਗਸਟਰਿਜ਼ਮ ਤੇ ਕਦਮ ਚੱਕਣ ਦੀ ਹੁਣ ਲੋੜ ਨਹੀਂ? ਰੋਜ਼ਾਨਾ ਹੀ ਕੁਝ ਨਾ ਕੁਝ, ਰੋਜ਼ਾਨਾ ਕੁਝ ਨਾ ਕੁਝ ਇੱਥੇ ਹੋ ਰਿਹਾ ਹੈ।
ਦੇਖੋ ਜੀ, ਸਰਕਾਰ ਤਾਂ ਜਿਹੋ ਜਿਹਾ ਹੁੰਦਾ ਕਰ ਰਹੀ ਹੈਗੀ। ਗੱਲ ਕਰ ਲੋਕਾਂ ਦੇ ਵਿੱਚ ਬੇਰੁਜ਼ਗਾਰੀ ਹੈ, ਲੋਕਾਂ ਦੇ ਵਿੱਚ ਬੇਚੈਨੀ ਜੀ ਫੈਲੀ ਹੋਈ ਹੈ।
ਡਾਕਟਰ ਸਾਹਿਬ ਕੀ ਡਾਕਟਰ ਸਾਹਿਬ ਮਾਫੀ ਚਾਹੁੰਦਾ, ਡਾਕਟਰ ਸਾਹਿਬ ਕੀ ਕਰ ਰਹੀ ਹੈ ਸਰਕਾਰ? ਪੁਲਿਸ ਵਾਲੇ ਤਾਂ ਚਿੱਟਾ ਵੇਚ ਰਹੇ ਹੈ, ਪੁਲਿਸ ਵਾਲੇ ਤਾਂ ਉੱਥੇ ਕਾਂਸਟੇਬਲ ਚਿੱਟਾ ਵੇਚ ਰਹੀਆਂ ਨੇ, ਪੁਲਿਸ ਵਾਲੇ ਸ਼ਰੇਆਮ ਨਸ਼ੇ ਦਾ ਕਾਰੋਬਾਰ ਚਲਾ ਰਹੇ ਨੇ, ਤੇ ਕੋਈ ਜੇ ਕਾਰਵਾਈ ਕਰਦਾ ਤਾਂ ਪੁਲਿਸ ਵਾਲੇ ਉੱਥੇ ਉਲਟਾ ਲੱਖੇ ਦਾ ਨੂੰ ਅੰਦਰ ਕਰ ਦਿੰਦੇ ਨੇ। ਦੱਸੋ ਕੀ ਕੀ ਕਰ ਕੀ ਰਹੀ ਹੈ, ਕੌਣ ਕਰ ਰਿਹਾ ਹੈ?
ਦੇਖੋ ਜੀ, ਜਿਹੜਾ ਪੁਲਿਸ, ਤੁਸੀਂ ਮੈਂ ਸੁਣੋ, ਤੁਸੀਂ ਮੇਰੀ ਗੱਲ ਸੁਣੋ ਇੱਕ ਮਿੰਟ ਚ।
ਦੱਸੋ। ਹਾਂ ਦੱਸੋ ਜ਼ਰੂਰ
ਮੈਂ ਜਿਹੜਾ ਹੁਣ ਜਿਹੜਾ ਬੰਦਾ ਲੱਖ ਰੁਪਈਆ ਮਹੀਨਾ ਤਨਖਾਹ ਲੈਂਦਾ ਉਹੀ ਚਿੱਟਾ ਕਰੂਗਾ ਜੀ।
ਜੀ।
ਜਿਹੜਾ ਬੰਦਾ ਰਲਿਆ ਸੀਰੀ ਹੈਗਾ ਇੱਕ ਸਾਲ ਵਾਸਤੇ ਲੱਖ ਰੁਪਈਏ ਚ, ਉਹਦੀ ਤਾਂ ਤਨਖਾਹ ਅੱਠ ਹਜ਼ਾਰ ਰੁਪਈਆ ਪੈਂਦੀ ਹੈ, ਢਾਈ ਸੌ ਰੁਪਈਆ ਦਿਹਾੜੀ ਪੈਂਦੀ ਹੈ।
ਹਾਂ
ਜਿਹੜੇ ਇਹ ਚਿੱਟੇ ਵਾਲੇ ਨੇ ਇਹ ਪੰਜ ਸੌ ਤੋਂ ਘੱਟ ਤਾਂ ਚਿੱਟਾ ਨਹੀਂ ਦਿੰਦੇ ਹੋਣੇ। ਇਹ ਗੱਲ ਕਰੋ ਕਿੱਥੋਂ ਪੀ ਲੂਗਾ? ਇਹ ਗੱਲ ਥੋੜਾ ਜਿਹਾ ਸੋਚ ਵਿਚਾਰ ਕਰਨ ਵਾਲੀ ਗੱਲ ਹੈ।
ਮੈਂ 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 ਤੁਹਾਨੂੰ ਸਵੇਰੇ ਹੀ ਗੱਲ ਕੀਤੀ ਸੀ ਕਿ ਇੱਕ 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 ਮੱਝਾਂ ਇੱਕ ਮੱਝਾਂ ਮੱਝਾਂ ਚੋਣਾ ਨੌਜਵਾਨ ਬਾਈ ਸਾਲਾਂ ਦਾ ਹੁਸ਼ਿਆਰ ਤੋਂ ਸਵੇਰੇ ਗੱਲ ਕੀਤੀ ਸੀ, ਉਹ ਬੰਦੇ ਕੋਲੋਂ ਸਾਢੇ ਬਾਰਾਂ ਕਰੋੜ ਰੁਪਏ ਦਾ ਚਿੱਟਾ ਬਰਾਮਦ ਕੀਤਾ ਗਿਆ।
ਜਿਹੜਾ ਚਿੱਟੇ ਦਾ ਕਾਰੋਬਾਰ ਹੈ ਇਹ ਪੈਸੇ ਵਾਲੇ ਲੋਕਾਂ ਦਾ।
ਪੁਲਿਸ ਨੇ ਕੀ ਕਿਹਾ, ਇਹਨੇ ਬਾਰਾਂ ਕਰੋੜ ਰੁਪਇਆ ਸਾਡੇ ਵੀ ਪਾਕਿਸਤਾਨ ਭੇਜਿਆ। ਉਹਦੀ ਮਾਂ ਕਹਿੰਦੀ ਸਾਡੇ ਕੋਲ ਇੰਨਾ ਪੈਸਾ ਹੁੰਦਾ ਤਾਂ ਅਸੀਂ ਦੁੱਧ ਕਿਉਂ ਚੋਂਦੇ।
ਦੇਖੋ ਜੀ, ਜਿਹੜੀ ਇਹਨਾਂ ਗੱਲਾਂ ਕਲੀਅਰ ਕਰਨ ਵਾਸਤੇ ਜਿੰਨਾ ਚਿਰ ਐਫ ਐਸ ਐਲ ਦੀਆਂ ਰਿਪੋਰਟਾਂ ਨੇ ਉਹ ਜਨਤਕ ਨਹੀਂ ਹੁੰਦੀਆਂ, ਤਾਂ ਜਿਹੜਾ ਇੱਕੋ ਮੈਂ ਤੁਹਾਨੂੰ ਆਪਾਂ
ਡਾਕਟਰ ਸਾਹਿਬ ਜਿਹੜਾ ਉਹ ਬਣਿਆ ਐਨਡੀਪੀਐਸ ਦਾ ਕਾਨੂੰਨ ਹੈ ਜੀ, ਤੁਸੀਂ ਹਰ ਗੱਲ ਕਰਦੇ ਹੋ, ਉਹ ਚੇਂਜ ਨਹੀਂ ਹੋਣ ਦਿੰਦਾ ਹੁਣ।
ਦੇਖੋ ਜਿੰਨਾ ਚਿਰ ਉਹ ਚੇਂਜ ਨਹੀਂ ਹੁੰਦਾ, ਵਾਜਪਾਈ ਸਾਹਿਬ ਨੇ ਉਹ ਸਹੀ ਬਣਾਇਆ ਹੋਇਆ ਸੀ। ਇਹ ਵੀਹ ਵੀਹ ਦਸ ਦੋ ਹਜ਼ਾਰ ਇੱਕ ਦੇ ਵਿੱਚ ਜਿਹੜਾ ਮਨਮੋਹਨ ਸਿੰਘ, ਸਰਦਾਰ ਮਨਮੋਹਨ ਸਿੰਘ ਮਰਹੂਮ ਪ੍ਰਧਾਨ ਮੰਤਰੀ ਨੇ ਅਠਾਰਾਂ ਗਿਆਰਾਂ ਦੋ ਹਜ਼ਾਰ ਨੌ ਨੂੰ ਉਨੱਤੀ ਇਕਤਾਲੀ ਦੇ ਨਾਂ ਦੇ ਉੱਤੇ ਉਹ ਚੇਂਜ ਕਰਤਾ। ਇਹ ਸਾਰਾ ਕੁਝ ਉਹ ਪੁਆੜੇ ਦੀ ਜੜ ਹੈ, ਕਿਉਂਕਿ ਇਹਨਾਂ ਨੂੰ ਪਤਾ ਸੀਗਾ ਵੀ ਕਾਂਗਰਸ ਜੋਨ ਜ਼ਿਆਦਾ ਚਿਰ ਸੱਤਾ ਦੇ ਵਿੱਚ ਨਹੀਂ ਆਉਂਦੀ। ਉਹਨਾਂ ਨੇ ਇਸ ਤਰ੍ਹਾਂ ਦਾ ਇੱਕ ਕਾਨੂੰਨ ਬਣਾਤਾ ਤਾਂ ਕਿ ਲੋਕ ਆਪਸ ਦੇ ਵਿੱਚ ਲੜ ਕੇ ਇਹ ਲੜੀ ਜਾਣ ਤੇ ਜੇਲੋ ਜੇਲੀ ਹੋਈ ਜਾਣ, ਇਹ ਤੋਂ ਵੱਧ ਹੋਰ ਕੁਛ ਨਹੀਂ।
ਚਲੋ ਚਿਹਰੇ ਚਿਹਰੇ ਪੰਦਰਾਂ ਸਤਾਰਾਂ ਸਾਲ ਦਾ ਚਿਹਰੇ ਬਦਲੇ, ਸੁਖਬੀਰ ਬਾਦਲ ਦੇਖਿਆ, ਪ੍ਰਕਾਸ਼ ਬਾਦਲ ਦੇਖਿਆ, ਕੈਪਟਨ ਅਮਰਿੰਦਰ ਸਿੰਘ ਦੇਖੇ, ਚੰਨੀ ਜੀ ਵੀ ਦੇਖੇ, ਆ ਭਗਵੰਤ ਮਾਨ ਜੀ ਵੀ ਦੇਖ ਲਏ। ਲੋਕਾਂ ਦੇ ਮੁੱਦੇ ਉੱਥੇ ਦੇ ਉੱਥੇ ਹੀ ਖੜੇ ਆ, ਪਰਚੇ ਉਹ ਵੀ ਪੈ ਰਹੇ ਨਸ਼ਿਆਂ ਦੇ, ਨੌਜਵਾਨ ਅੰਦਰ ਜਾ ਰਹੇ ਜੇਲ੍ਹਾਂ ਵਿੱਚ, ਰੋ ਰਹੀਆਂ ਮਾਵਾਂ ਨੇ, ਉਹਨਾਂ ਦੇ ਬੱਚੇ ਟੀਕੇ ਲਾ ਲਾ ਮਾਰ ਰਹੇ ਨੇ, ਨਸ਼ਾ ਕਿਤੇ ਵੀ ਰੁਕ ਰਿਹਾ, ਫਿਰ ਡਰਾਮੇਬਾਜ਼ੀ ਕਿਉਂ
ਦੇਖੋ ਜੀ, ਜਿੰਨਾ ਚਿਰ ਇੱਕ ਤਾਂ ਜਿੰਨਾ ਚਿਰ ਸਾਡੇ ਹਸਪਤਾਲਾਂ ਦੇ ਵਿੱਚ ਬੂਪਰੀਨੋਰਫਿਨ ਦੀ ਗੋਲੀ ਵੰਡੀ ਜਾਊਗੀ, ਇਕਾਨਵੇਂ ਲੱਖ ਗੋਲੀ ਡੇਲੀ ਵੰਡੀ ਜਾਂਦੀ ਹੈ।
ਜੀ?
ਇਹ ਗੋਲੀਆਂ ਦਾ ਵਪਾਰ ਵੱਡਾ ਪੱਧਰ ਤੇ ਹੁੰਦਾ, ਬਹੁਤ ਮਰੇ ਹੋਏ ਲੋਕਾਂ ਦੀਆਂ ਗੋਲੀਆਂ ਵਿਕ ਰਹੀਆਂ ਨੇ ਤੇ ਬਹੁਤ ਹੀ ਕੁਛ ਇਹਦੇ ਚ ਹੋ ਰਿਹਾ। ਇਹਦੇ ਤੇ ਨੱਥ ਪਾਉਣ ਦੀ ਲੋੜ ਹੈ, ਤਾਂ ਵੀ ਲੋਟ ਹੋ ਸਕਦਾ ਹੈ ਜੀ।
ਸਰਕਾਰ ਤਾਂ ਆਪ ਕਰ ਰਹੀ ਹੈ, ਸਰਕਾਰ ਤਾਂ ਪਰਚੀਆਂ ਦੇ ਦੇ ਰਹੀ ਹੈ ਡਾਕਟਰ ਸਾਹਿਬ, ਸਰਕਾਰ ਤਾਂ ਪਰਚੀਆਂ ਦੇ ਵੇਚ ਰਹੀ ਹੈ ਉਹ।
ਉਹ ਫਿਰ ਗੱਲ ਤਾਂ ਉਹੀ ਹੈ ਨਾ ਜੀ, ਜਿੰਨਾ ਚਿਰ ਇਹਨਾਂ ਚੀਜ਼ਾਂ ਤੇ ਕੰਟਰੋਲ ਨਹੀਂ ਹੁੰਦਾ ਓਨਾ ਚਿਰ ਮਤਲਬ ਠੀਕ ਹੈ ਸਾਰਥ ਜਿਹੜਾ ਯੁੱਧ ਚੱਲਿਆ ਹੋਇਆ ਇਹਦੇ ਸਾਰਥਕ ਨਤੀਜੇ ਤਾਂ ਮਿਲਣਗੇ।
ਨਹੀਂ, ਮੇਰੀ ਮੇਰੀ ਮੇਰੇ ਮੇਰੇ ਆਖਰੀ ਸਵਾਲ ਦਾ ਜਵਾਬ ਦੇ ਦਿਓ, ਮੈਂ ਸਹਿਮਤ ਹੋ ਜਾਵਾਂਗਾ।
ਗੱਲ ਕਰ ਥੋੜਾ ਜਿਹਾ ਟਾਈਮ ਲੱਗ।
ਫਿਰ ਤੁਸੀਂ ਕਹਿੰਦੇ ਯੁੱਧ ਨਸ਼ਾ ਵਿਰੁੱਧ ਵਧੀਆ ਮੁਹਿੰਮ ਚਲਾਈ ਪਈ ਹੈ, ਸ਼ਰਾਬ ਤਾਂ ਤੁਸੀਂ ਕਹਿ ਰਹੇ ਹੋ ਛੱਤੀ ਕਰੋੜ ਰੁਪਏ ਪਰ ਸਾਲ ਦੀ ਵੇਚਣੀ ਹੈ, ਸ਼ਰਾਬ ਤੁਸੀਂ ਮਹਿੰਗੀ ਕਰਤੀ, ਫਿਰ ਤੁਸੀਂ ਸ਼ਰਾਬ ਬੰਦ ਕਰ ਦਿਓ, ਠੇਕੇ ਬੰਦ ਕਰੋ ਜਿਹੜੇ ਘਰ ਘਰ ਦੇ ਬਾਹਰ ਖੋਲੇ ਨੇ, ਉਹ ਵੀ ਤਾਂ ਨਸ਼ਾ ਉਹਨਾਂ ਹੀ ਬੰਦੇ ਮਾਰ ਰਹੇ ਨੇ।
ਦੇਖੋ ਜੀ, ਉਹ ਉਹਨਾਂ ਦੇ ਸਿਰਾਂ ਤੇ ਸਰਕਾਰਾਂ ਚੱਲਦੀਆਂ। ਪੰਜਾਬ ਸਰਕਾਰ ਪੈਂਤੀ ਕਰੋੜ ਰੁਪਏ ਦੀ ਸ਼ਰਾਬ ਡੇਲੀ ਵੇਚਦੀ ਹੈ।
ਮੈਂ ਉਹੀ ਕਹਿ ਰਿਹਾ ਤੁਹਾਨੂੰ,
ਆਲ ਓਵਰ ਇੰਡੀਆ ਦੇ ਉੱਤੇ ਪੰਦਰਾਂ ਅਰਬ ਰੁਪਏ ਦੀ ਸ਼ਰਾਬ ਡੇਲੀ ਵਿਕਦੀ ਹੈ। ਇੰਨਾ ਵੱਡਾ ਅਮਾਉਂਟ ਹੈ ਜਿਹੜਾ ਉਹ ਮਾਚਸ ਦੀਆਂ ਡੱਬੀਆਂ ਦੇ ਉੱਤੇ ਟੈਕਸ ਲਾ ਕੇ ਇਕੱਠਾ ਨਹੀਂ ਹੁੰਦਾ। ਇਸ ਕਰਕੇ ਇਹਨਾਂ ਨੇ ਸ਼ਰਾਬ ਨੂੰ ਉਸ ਸਾਈਡ ਤੇ ਕਰ ਰੱਖਿਆ, ਜਿਹਦਾ ਸਭ ਤੋਂ ਵੱਧ ਨੁਕਸਾਨ ਹੀ ਮਤਲਬ ਸ਼ਰਾਬ ਦਾ। ਹੋਰ ਚਿੱਟਿਆਂ ਚੁੱਟਿਆਂ ਨਾਲ ਤਾਂ ਕਿਤੇ ਵੱਧ ਜਿਹੜੀ ਸ਼ਰਾਬ ਹੈ ਬਿਮਾਰੀ ਦੇ ਰੂਪ ਦੇ ਵਿੱਚ ਤੇ ਜ਼ਹਿਰ ਦੇ ਰੂਪ ਦੇ ਵਿੱਚ, ਦੋ ਨੰਬਰ ਦੇ ਰੂਪ ਦੇ ਵਿੱਚ ਸਭ ਤੋਂ ਵੱਧ ਨੁਕਸਾਨ ਹੈ ਜਿਹੜਾ ਸ਼ਰਾਬ ਦਾ। ਗੱਲ ਕਰ, ਸ਼ਰਾਬ ਤੋਂ ਬਿਨਾਂ ਸਰਕਾਰਾਂ ਨਹੀਂ ਚੱਲਦੀਆਂ।
ਯਾਨੀ ਮੰਤਰੀਆਂ ਨੂੰ ਮੰਤਰੀਆਂ ਨੂੰ ਆਪਣੀਆਂ ਕੁਰਸੀਆਂ, ਆਪਣੀਆਂ ਯਾਨੀ ਕਿ ਕਾਰਾਂ, ਏਸੀ, ਬੱਚਿਆਂ ਦੀਆਂ ਵਧੀਆ ਪੜ੍ਹਾਈਆਂ ਚਾਹੀਦੀਆਂ ਨੇ। ਲੋਕ ਪੰਜਾਬ ਦੇ ਧੀਆਂ ਦੇ ਬੱਚੇ ਮਰਦੇ ਨੇ ਮਾਵਾਂ ਦੇ, ਉਹਨਾਂ ਨੂੰ ਕੋਈ ਫਰਕ ਨਹੀਂ। ਭੈਣਾਂ ਦੀਆਂ ਕਲਾਈਆਂ ਰੱਖੜੀਆਂ ਨਹੀਂ ਘਟਦੀਆਂ ਨੇ, ਉਹਨਾਂ ਨੂੰ ਕੋਈ ਫਰਕ ਨਹੀਂ। ਸਰਕਾਰਾਂ ਨੂੰ ਬਸ ਆਪਣੇ ਬੱਚਿਆਂ ਦਾ ਮਤਲਬ ਹੈ, ਇਹੀ ਕਹਿਣਾ ਚਾਹੁੰਦੇ ਹੋ ਨਾ ਬਸ?
ਤੇ ਦੇਖੋ, ਗੱਲ ਇਹੀ ਹੁੰਦੀ ਹੈ ਜੀ, ਰਾਜਨੀਤਿਕ ਲੋਕਾਂ ਦਾ ਰਾਜਨੀਤਿਕ ਲੋਕਾਂ ਦਾ ਕੋਈ ਸਕਾ ਨਹੀਂ ਹੁੰਦਾ।
ਫਿਰ ਨਹੀਂ, ਫਿਰ ਕਾਹਦਾ ਲੋਕਤੰਤਰ ਹੈ? ਫਿਰ ਫਿਰ ਲੋਕਤੰਤਰ ਕਾਹਦਾ ਹੈ?
ਰਾਜਨੀਤਿਕ ਲੋਕ ਤਾਂ ਮਤਲਬ ਕਿੰਨੀ ਵੀ ਪਬਲਿਕ ਨੂੰ ਮੱਚਦੀ ਭੱਠੀ ਦੇ ਵਿੱਚ ਧੱਕ ਸਕਦੇ ਹੁੰਦੇ ਨੇ। ਮਤਲਬ ਇਹ ਵਰਤਾਰਾ ਕੋਈ ਅੱਜ ਦਾ ਨਹੀਂ ਹੈ, ਬਹੁਤ ਚਿਰ ਤੋਂ, ਆਜ਼ਾਦੀ ਵੇਲੇ ਦਾ ਪਚੱਤਰ ਸਾਲ ਹੋ ਗਏ ਇਹੀ ਵਰਤਾਰਾ ਚੱਲ ਰਿਹਾ।
ਡਾਕਟਰ ਸਾਹਿਬ, ਮੈਨੂੰ ਸ਼ਰਮ ਆਉਂਦੀ ਹੈ, ਮੈਂ ਮੈਂ ਇਹ ਗੱਲ ਆ ਘੱਟੋ ਘੱਟ ਚੌਦਵੀਂ ਪੰਦਰਵੀਂ ਵਾਰ ਅੱਜ ਕਹਿ ਰਿਹਾ ਚੈਨਲ ਤੇ ਰਿਪੀਟ ਕਿ ਜੇ ਅੱਜ ਭਗਤ ਸਿੰਘ, ਕਰਤਾਰ ਸਿੰਘ ਸਰਾਭਾ ਵਰਗੇ ਲੋਕ ਹੁੰਦੇ ਜਾਂ ਉੱਪਰੋਂ ਦੇਖ ਰਹੇ ਨੇ, ਉਹ ਪਤਾ ਕੀ ਕਹਿੰਦੇ ਹੋਣਗੇ? ਲਾਹਨਤ ਹੈ, ਅਸੀਂ ਐਜੇ ਲੀਡਰਾਂ ਲਈ ਫਾਂਸੀ ਦੇ ਰੱਸੇ ਚੁੰਮੇ, ਇਹਨਾਂ ਲੋਕਾਂ ਲਈ ਅਸੀਂ ਆਜ਼ਾਦ ਹੋਣ ਦੀ ਜਾਨਾਂ ਦਿੱਤੀਆਂ। ਸਹੀ ਗੱਲ ਕਹਿ ਰਿਹਾ ਮੈਂ ਤੁਹਾਨੂੰ
ਉਹ ਉਹਨਾਂ ਲੋਕਾਂ ਨੂੰ, ਸੋਢੀ ਸਾਹਿਬ, ਉਹਨਾਂ ਲੋਕਾਂ ਨੂੰ ਫਾਂਸੀਆਂ ਵੀ ਜਿਹੜੇ ਉਦੋਂ ਸਮੇਂ ਦੇ ਮੌਕੇ ਦੇ ਲੋਕ ਸੀਗੇ ਰਾਜਨੀਤਿਕ, ਉਹਨਾਂ ਨੇ ਦਵਾਈਆਂ ਨੇ।
ਜੀ?
ਅਸੀਂ ਤਾਂ ਉਹਨਾਂ ਦਾ ਕਦੇ ਨਾਂ ਵੀ ਨਹੀਂ ਲਿਆ। ਇੱਕ ਜਿਹੜੀ ਮੈਡਮ ਜੱਜ ਸੀਗੀ ਆਗਾ ਆਗਾ ਸੈਯਦ ਆਗਾ ਸੀਗੀ, ਜਿਹਨੇ ਭਗਤ ਸਿੰਘ ਨੂੰ ਫਾਂਸੀ ਦਾ ਆਰਡਰ ਲਿਖਣ ਤੋਂ ਇਨਕਾਰ ਕਰਤਾ ਸੀ ਤੇ ਕੁਰਸੀ ਛੱਡ ਕੇ ਆਪਦੇ ਘਰੇ ਜਾ ਕੇ ਬਹਿ ਗਈ ਸੀ। ਮਤਲਬ ਕਹਿੰਦੀ ਮੈਂ ਇੱਕ ਅਣਜਾਣ ਜਾਂ ਇੱਕ ਨਿਹੱਥੇ ਨੂੰ ਫਾਂਸੀ ਦਾ ਆਰਡਰ ਨਹੀਂ ਦੇ ਸਕਦੀ।
ਨਹੀਂ,
ਸਾਨੂੰ ਲੋੜ ਹੈ ਇਹ ਜਿਹੇ ਮਤਲਬ ਸਾਡੀ ਬਿਊਰੋਕ੍ਰੇਸੀ ਦੀ ਤੇ ਰਾਜਨੀਤਿਕ ਲੋਕਾਂ ਦੀ, ਜਿਹੜੀ ਹਿੰਦੁਸਤਾਨ ਦੇ ਵਿੱਚ ਬਹੁਤ ਘਾਟ ਹੈ।
ਚਲੋ ਵਾਪਸ ਮੁੱਦੇ ਵੱਲ ਆਖਰੀ ਚਾਹਨਾ ਵੀ ਜਿਹੜਾ ਸੁਖਬੀਰ ਬਾਦਲ ਹੁਣ ਵਾਰ-ਵਾਰ ਤੰਜ ਕੱਸ ਰਹੇ ਨੇ ਕਿਸੇ ਨਾ ਕਿਸੇ ਤਰੀਕੇ ਮਜੀਠੀਏ ਦੇ ਮਾਮਲੇ 'ਚ ਭਗਵੰਤ ਮਾਨ ਤੇ, ਕੀ ਇਹ ਸਹੀ ਹੋ ਰਿਹਾ? ਕਿਉਂਕਿ ਦੇਖੋ, ਉਹ ਵੀ ਕਿਸੇ ਸਮੇਂ ਉਪ ਮੁੱਖ ਮੰਤਰੀ ਰਹੇ ਨੇ, ਹੋ ਸਕਦਾ ਅਗਲੇ ਮੁੱਖ ਮੰਤਰੀ ਉਹ ਵੀ ਹੋਣ, ਹਜੇ ਬਹੁਤ ਟਾਈਮ ਹੈ, ਪਰ ਅਜਿਹੇ ਤੰਜ ਕੱਸਣਾ ਇੱਕ ਇੱਕ ਸੀਐਮ ਤੇ ਜੋ ਕਿ ਇਸ ਸਮੇਂ ਸਹੀ ਕੰਮ ਕਰ ਰਿਹਾ, ਸਹੀ ਹੈ ਉਹ?
ਦੇਖੋ ਜੀ, ਦੇਖੋ ਗੱਲ ਇਹ ਹੈ ਵੀ ਸੱਤਾ ਦਾ ਨਸ਼ਾ ਬਹੁਤ ਮਾੜਾ ਹੁੰਦਾ। ਜਿਹੜਾ ਸੱਤਾ ਦੇ ਨਸ਼ੇ ਦੇ ਵਿੱਚ ਆ ਕੇ ਇਹਨਾਂ ਨੇ ਪਿਰਤਾਂ ਪਾਈਆਂ, ਉਹਨਾਂ ਦੇ ਮੁਤਾਬਕ ਹੁਣ ਇਹ ਕਹਾਣੀ ਚੱਲ ਰਹੀ ਹੈ। ਜੇ ਪਹਿਲਾਂ ਆਪਦੇ ਰਾਜ ਵੇਲੇ ਨਜਾਇਜ਼ ਪਰਚੇ ਜਿਹੜੇ ਪਏ ਤਿੰਨ ਲੱਖ ਮੁੰਡੇ ਤੇ, ਜੇ ਉਹ ਨਾ ਪੈਂਦੇ ਤਾਂ ਅੱਜ ਇਹ ਕੰਮ ਵੀ ਨਾ ਹੁੰਦਾ। ਇਸ ਕਰਕੇ ਹੁਣ ਥੋੜਾ ਜਿਹਾ ਸੰਯਮ ਤੋਂ ਕੰਮ ਲੈਣ। ਤੇ ਇੱਕ ਇਹ ਗੱਲ ਬੇਨਤੀ ਇਹ ਹੈ ਵੀ ਘਬਰਾਉਣ ਨਾਲ ਕੁਝ ਨਹੀਂ ਬਣਦਾ। ਸਾਡੀਆਂ ਜੁਡੀਸ਼ਰੀਆਂ ਮਾਨਯੋਗ ਹੁੰਦੀਆਂ ਹੈਗੀਆਂ ਨੇ, ਜੋ ਵੀ ਉਹਨਾਂ ਦਾ ਫੈਸਲਾ ਹੋਊਗਾ ਉਹ ਸਿਰ ਮੱਥੇ ਮੰਨਣਾ ਚਾਹੀਦਾ।
ਚਲੋ ਰਜਿੰਦਰ ਸਿੰਘ ਜੀ, ਤੁਸੀਂ ਆਪਣਾ ਕੀਮਤੀ ਸਮੇਂ ਤੇ ਵਧੀਆ ਵਿਚਾਰ ਦਿੱਤੇ। ਆਪਾਂ ਇੱਕ ਮੁੱਦੇ ਤੇ ਗੱਲ ਕਰਨੀ ਸੀ, ਆਪਾਂ ਚਾਰਾਂ ਮੁੱਦੇ ਵਿੱਚ ਲੈ ਲਏ, ਤੇ ਮੈਂ ਤੁਹਾਡਾ ਬਹੁਤ ਬਹੁਤ ਚੈਨਲ ਵੱਲੋਂ ਵੀ ਤੇ ਆਪਣੇ ਵੱਲੋਂ ਵੀ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ, ਸਾਡੇ ਨਾਲ ਅਕਸਰ ਜੁੜਦੇ ਨੇ ਤੇ ਅਸੀਂ ਇਹਨਾਂ ਨੂੰ ਡਾਕਟਰ ਸਾਹਿਬ ਵੀ ਕਹਿ ਦਿੰਦੇ ਹਾਂ ਕਿਉਂਕਿ ਇਹਨਾਂ ਦਾ ਕਿੱਤਾ ਡਾਕਟਰ ਹੈ। ਤੇ ਜਿਹੜਾ ਸਾਡਾ ਮੁੱਦਾ ਸੀ ਕਿ ਇੱਕ ਜੀਜੇ ਨੂੰ ਆਪਣੇ ਸਾਲੇ ਨਾਲ ਵਾਰ-ਵਾਰ ਜਾਗ ਰਿਹਾ ਪਿਆਰ, ਕਿਉਂਕਿ ਸਾਲਾ ਹੈ ਸਲਾਖਾਂ ਦੇ ਪਾਰ ਤੇ ਭੈਣ ਵੀ ਹਰਮੰਦਰ ਸਾਹਿਬ ਨਤਮਸਤਕ ਹੋ ਕੇ ਕਰ ਰਹੀ ਹੈ ਅਰਦਾਸਾਂ ਵਾਰ-ਵਾਰ। ਤਾਂ ਜਿਹੜੀ ਗੱਲਬਾਤ ਹੋਈ ਹੈ ਕਿ ਵਿਜੀਲੈਂਸ ਬਿਊਰੋ ਕੋਲ ਹੁਣ ਸਬੂਤ ਆ ਗਏ ਨੇ, ਜਿਹੜੇ ਸਾਬਕਾ ਡੀਜੀਪੀ ਨੇ ਸਿਧਾਰਥ ਚਟੋਪਾਧਿਆਏ, ਉਹਨਾਂ ਨੇ ਆਪਣੀ ਜਿਹੜੀ ਰਿਪੋਰਟ ਦਿੱਤੀ ਹੈ ਉਹਦੇ ਵਿੱਚ ਵਿਜੀਲੈਂਸ ਬਿਊਰੋ ਦਾ ਕਹਿਣਾ ਹੈ ਕਿ ਕੱਲ੍ਹ ਉਹ ਕੋਰਟ ਵਿੱਚ ਪੇਸ਼ ਕਰਨਗੇ, ਤਾਂ ਹੋ ਸਕਦਾ ਹੈ ਵੀ ਕੱਲ੍ਹ ਕੋਈ ਵੱਡੇ ਸਬੂਤ ਮਜੀਠੀਆ ਦੇ ਖਿਲਾਫ ਪੇਸ਼ ਹੋ ਜਾਣ ਡਰੱਗਸ ਮਾਮਲੇ ਕੇਸ ਵਿੱਚ। ਤਾਂ ਇਹ ਕਹਿਣਾ ਸੁਖਬੀਰ ਬਾਦਲ ਦਾ ਵੀ ਜਦੋਂ ਵੀ ਮਜੀਠੀਆ ਦਾ ਕੇਸ ਆਉਂਦਾ ਹੈ ਤਾਂ ਸਾਬਕਾ ਡੀਜੀਪੀ ਯਾਦ ਆ ਜਾਂਦੇ ਨੇ ਔਰ ਸ਼੍ਰੋਮਣੀ ਅਕਾਲੀ ਦਲ ਇੱਕ ਖੇਤਰੀ ਪਾਰਟੀ ਹੈ, ਇਹ ਸਾਰੀਆਂ ਪਾਰਟੀਆਂ ਚਾਹੁੰਦੀਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਦਾ ਯਾਨੀ ਖੇਤਰੀ ਪਾਰਟੀ ਨੂੰ punjab ਚੋਂ ਖਤਮ ਕੀਤਾ ਜਾਵੇ, ਜੋ ਕਿ ਕਦੇ ਵੀ ਨਹੀਂ ਹੋਣ ਦਾਂਗੇ। ਉਹ ਕਹਿੰਦੇ ਪਹਿਲਾਂ ਵੀ ਪ੍ਰਕਾਸ਼ ਸਿੰਘ ਬਾਦਲ ਇਸ ਪਾਰਟੀ ਨੂੰ ਚਲਾ ਰਹੇ ਸੀ, ਹੁਣ ਇਹਦਾ ਮੋਢੀ ਮੈਂ ਆ ਤੇ ਅਸੀਂ ਦੁਬਾਰਾ ਵਾਪਸੀ ਕਰਾਂਗੇ ਤੇ ਜਦੋਂ ਵਾਪਸੀ ਕਰਾਂਗੇ ਤਾਂ ਅਜਿਹੇ ਲੋਕਾਂ ਨੂੰ ਇਹਨਾਂ ਦਾ ਹਾਲ ਦਿਖਾਵਾਂਗੇ। ਤਾਂ ਦੋਸਤੋ, ਦੇਖਦੇ ਹਾਂ ਹੁਣ ਕਿ ਇਸ ਨੂੰ ਲੈ ਕੇ ਭਗਵੰਤ ਮਾਨ ਸਰਕਾਰ ਦਾ ਅੱਗੋਂ ਕੀ ਜਵਾਬ ਆਉਂਦਾ ਹੈ, ਕੀ ਉਹ ਜਵਾਬ ਦੇਣਗੇ ਸੁਖਬੀਰ ਬਾਦਲ ਜਾਂ ਨਹੀਂ। ਅਜੇ ਹੈ ਕਿ ਭਗਵੰਤ ਮਾਨ ਵੀ ਚੁੱਪ ਰਹਿਣ ਵਾਲੇ ਹੈ ਨਹੀਂ, ਜੋ ਵੀ ਜਵਾਬ ਆਏਗਾ, ਜੋ ਵੀ ਇਸ ਤੇ ਅਪਡੇਟ ਆਏਗੀ, ਉਹ ਤੁਹਾਨੂੰ ਸਭ ਤੋਂ ਪਹਿਲਾਂ ਨਸ਼ਰ ਕਰੇਗਾ aone punjabi TV. ਸੋ ਦੋਸਤੋ, ਇਹ ਸਾਡਾ ਅੱਜ ਦਾ ਲਾਈਵ ਦਾ ਪ੍ਰੋਗਰਾਮ ਸੀ ਤੇ ਤੁਸੀਂ ਹੁਣ ਦੇਖੋ aone punjabi tv ਚੱਲਦੀਆਂ ਹੋਰ ਖਬਰਾਂ ਤੇ ਮੈਨੂੰ ਦਿਓ ਫਿਲਹਾਲ ਲਈ ਇਜਾਜ਼ਤ। ਮੈਂ ਤੁਹਾਡੇ ਨਾਲ ਜਲਦੀ ਜੁੜਾਂ ਕੋਈ ਹੋਰ ਵਿਸ਼ੇਸ਼ ਮੁੱਦਾ ਲੈ ਕੇ। ਧੰਨਵਾਦ।